ਬੜੀ ਹਮਸ ਹੋ ਜਾਂਦੀ ਹੈ ਪਰ ਸਾਨੂੰ ਤੇ ਕਦੇ-ਕਦੇ ਹੀ ਇਦਾਂ ਵੇਖਣ ਨੂੰ ਮਿਲਦਾ ਹੈ 2 ਮਹੀਨੇ ਹੁੰਦੇ ਐ ਇੰਡੀਆ ਦੇ ਵਿੱਚ ਹੀ ਕਈ ਥਾਵਾਂ ਐਦਾਂ ਦੀਆਂ ਜਿੱਥੇ ਜ਼ਿਆਦਾ ਗਰਮੀ ਹੋਈ ਰਹਿੰਦੀ ਐ ਕਲਕੱਤੇ ਵੱਲ ਚਲੇ ਜਾਓ ਉੱਥੇ ਮਸਾਂ ਹੀ 2 ਮਹੀਨੇ ਮਾੜੀ-ਮੋਟੀ ਠੰਡ ਪੈਂਦੀ ਐ ਨਹੀਂ ਤੇ ਗਰਮੀ ਹੁੰਦੀ ਜਨਵਰੀ ਫਰਵਰੀ ਦੇ ਵਿੱਚ ਵੀ ਉੱਥੇ ਕਈਆਂ ਨੂੰ ਕੋਟੀ ਵਗੈਰਾ ਜੈਕਟ ਪਾਉਣ ਦੀ ਲੋੜ ਨਹੀਂ ਪੈਂਦੀ ਕਲਕੱਤੇ 'ਚ ਤੇ ਅੱਜਕੱਲ ਦੇ ਦਿਨਾਂ ਵਿੱਚ ਤੇ ਆਪਣਾ ਮਰਨ ਹੋ ਜਾ ਇੰਨੀ ਗਰਮੀ ਹੁੰਦੀ। ਇੱਕ ਦਫਾ ਅਸੀਂ ਦਵਾਨ ਲਾਉਣ ਗਏ ਸੀ ਅਪ੍ਰੈਲ ਚ ਪਹਿਲੀ ਵਾਰੀ 2004 ਵਿੱਚ ਅੱਜ ਤੋਂ 21 ਸਾਲ ਪਹਿਲਾਂ ਮੈਂ ਕਲਕੱਤੇ ਜਦੋਂ ਪਹਿਲੀ ਵਾਰ ਗਿਆ ਤੇ ਉਦੋਂ ਗਰਮੀ ਚ ਚਲੇ ਗਏ ਸਾਨੂੰ ਬਹੁਤਾ ਪਤਾ ਨਹੀਂ ਸੀ। ਅਪ੍ਰੈਲ ਦੇ ਮਹੀਨੇ ਚ ਗਏ ਇੰਨੀ ਗਰਮੀ ਸੀ 10 ਦਿਨ ਉਥੇ ਰਹੇ ਅਸੀਂ। ਚਲੋ ਸੰਗਤ ਦਾ ਪਿਆਰ ਬੜਾ ਸੀ ਇਸ ਕਰਕੇ ਪਤਾ ਹੀ ਨਹੀਂ ਲੱਗਾ ਲੰਘ ਗਿਆ ਟਾਈਮ ਪਰ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਤੇ ਆਪਾਂ ਤੇ ਕਰਮਾ ਵਾਲੇ ਆ ਜਿਹੜੀ ਧਰਤੀ ਤੇ ਅਸੀਂ ਆ ਇਹ ਦੁਨੀਆ ਦੇ ਵਿੱਚ ਇਦਾਂ ਦਾ ਕੋਈ ਦੇਸ਼ ਨਹੀਂ ਹੈ ਜਿੱਥੇ ਛੇ ਰੁੱਤਾਂ ਆਉਂਦੀਆਂ ਹੋਣ ਇਹ ਸਾਡਾ ਪੰਜਾਬ ਹਰਿਆਣਾ ਇਹ ਤੇ ਇਦਾਂ ਦੀ ਧਰਤੀ ਹੈ ਇੱਥੇ ਛੇ ਰੁੱਤਾਂ ਆਉਂਦੀਆਂ ਤੇ ਵੇਖੋ ਤੁਸੀਂ ਨਾ ਇਹੋ ਜੀ ਮਿੱਟੀ ਕਿਤੇ ਐ ਤੁਸੀਂ ਜੋ ਮਰਜੀ ਬੀਜ ਲਓ ਇੱਥੇ ਸਭ ਕੁਝ ਹੋ ਜਾਂਦਾ ਤੇ ਨਾ ਹੀ ਦੁਨੀਆਂ ਵਿੱਚ ਇੰਨਾ ਸਾਫ਼ ਪਾਣੀ ਐ ਕਿਤੇ ਹੁਣ ਅਸੀਂ ਗੰਦਲਾ ਕਰ ਲਿਆ ਜਾਂ ਕੱਢ ਲਿਆ ਸਾਰਾ ਪਾਣੀ ਉਹ ਤੇ ਗੱਲ ਵੱਖ ਹੈ ਪਰ ਪੀਣ ਯੋਗ ਪਾਣੀ ਦੁਨੀਆਂ ਦੇ ਵਿੱਚ ਜੇ ਸਭ ਤੋਂ ਵਧੀਆ ਕਿਤੇ ਹੈ ਤੇ ਉਹ ਆ ਆਪਣਾ ਏਰੀਆ ਦਿੱਲੀ ਤੱਕ ਆ ਹਰਿਆਣਾ ਪੈ ਜਾਂਦਾ ਪੰਜਾਬ ਹੈ ਨਹੀਂ ਤੇ ਪਾਣੀ ਪੀਣ ਵਾਲਾ ਨਹੀਂ ਹੈ ਕਿਤੇ ਸਾਡੀ ਮਾੜੀ ਸੋਚ ਹੈ ਮਾੜੇ ਕਰਮ ਨੇ ਜੇ ਕਿਤੇ ਇਹ ਧਰਤੀ ਅਮਰੀਕਾ ਵਾਲਿਆਂ ਕੋਲ ਹੋਵੇ ਉਹ ਤੇ ਪਾਣੀ ਕੱਢਣ ਨਾ ਇਹਨੂੰ ਸਾਹਮਣੇ ਰੱਖ ਲੈਣ ਵੀ ਅੱਜ ਤੋਂ 400 200 ਸਾਲ ਬਾਅਦ ਇਹਦੀ ਲੋੜ ਪੈਣੀ ਹੈ ਪਾਣੀ ਬੋਤਲਾਂ 'ਚ ਵਿਗਣਾ ਹੈ ਇਹ ਜਿਹੜਾ ਪਾਣੀ ਜਦੋਂ ਉਹਨਾਂ ਕੋਲ ਤੇਲ ਹੈ ਨਾ ਅਮਰੀਕਾ ਵਾਲਿਆਂ ਕੋਲ ਉਹ ਆਪਣਾ ਤੇਲ ਨਹੀਂ ਵਰਤ ਲਏ ਅਮਰੀਕਾ ਵਾਲਿਆਂ ਨੇ ਆਪਣਾ ਤੇਲ ਸੰਭਿਆ ਹੋਇਆ ਹੈ ਕੈਨੇਡਾ ਵਾਲਿਆਂ ਨੇ ਆਪਣਾ ਤੇਲ ਸੰਭਿਆ ਹੈ ਤੇ ਇਦੋਂ ਅਰਬ ਕੰਟਰੀਆਂ ਖਾਲੀ ਕਰ ਰਹੇ ਨੇ ਤੇਲ ਜਿਹੜਾ ਸਾਰਾ ਅਰਬ ਕੰਟਰੀ ਚੋਂ ਜਾ ਰਿਹਾ ਤੇ ਇਸੇ ਤਰ੍ਹਾਂ ਪਾਣੀ ਜਿੰਨਾ ਨੂੰ ਜਿੰਨਾ ਕੋਲ ਹੋਵੇ ਤੇ ਤੇਲ ਤੋਂ ਵੀ ਜ਼ਰੂਰੀ ਹੈ ਔਰ ਇਹ ਸੱਚ ਹੈ ਆਉਣ ਵਾਲੇ ਸਮੇਂ ਵਿੱਚ ਤੇਲ ਨਾਲੋਂ ਮਹਿੰਗਾ ਪਾਣੀ ਹੋਣਾ ਤੇਲ ਮਿਲ ਜਾਣਾ ਪਾਣੀ ਨਹੀਂ ਮਿਲਣਾ ਆ ਜਿਹੜਾ ਪਾਣੀ ਸਾਡੇ ਕੋਲ ਸੀ ਸਾਡੇ ਕੋਲ ਤੇ ਈ ਕੁਦਰਤ ਦੀ ਕਿਰਪਾ ਸੀ ਆ ਮੱਕੇ ਵਾਲੇ ਕਹਿੰਦੇ ਨੇ ਇਸਲਾਮਕ ਲੋਕ ਹਨ ਜਿਹੜੇ ਉਹ ਕਹਿੰਦੇ ਸਾਡੇ ਉੱਤੇ ਕਿਰਪਾ ਹੀ ਖੁਦਾ ਦੀ ਹੈ ਵੀ ਮੱਕਾ ਸੀ ਇਧਰਲੇ ਪਾਸੇ ਤੇ ਤਾਂ ਹੀ ਮੱਕਾ ਮਦੀਨਾ ਸਾਡੇ ਕੋਲ ਹੈ ਤੇ ਤਾਂ ਹੀ ਸਾਡੇ ਕੋਲੋਂ ਤੇਲ ਨਿਕਲਿਆ ਤੇ ਤੇਲ ਹੋਣ ਕਰਕੇ ਹੀ ਸਾਡੀਆਂ ਜਿਹੜੀਆਂ ਕੰਟਰੀਜ਼ ਹਨ ਦੇਸ਼ ਨੇ ਜਿਹੜੇ ਇਹ ਤੇਲ ਕਰਕੇ ਹੀ ਤਰੱਕੀ ਕਰ ਰਹੇ ਆ ਕਿਉਂਕਿ ਦੁਨੀਆ ਨੂੰ ਤੇਲ ਸਾਰਾ ਉੱਥੋਂ ਹੀ ਆ ਰਿਹਾ ਉਹਨਾਂ ਦੁਬਈ ਵਾਲੇ ਪਾਸੇ ਵੇਖੋ ਕਿੰਨੇ ਅਮੀਰ ਲੋਕ ਨੇ ਦੁਨੀਆ ਵਿੱਚ ਇਦਾਂ ਦੀਆਂ ਵਧੀਆ ਗੱਡੀਆਂ ਨਹੀਂ ਮਿਲਦੀਆਂ ਜਿੱਦਾਂ ਦੀਆਂ ਦੁਬਈ 'ਚ ਹਨ ਇੰਨਾ ਇਹਨਾਂ ਕੋਲ ਪੈਸਾ ਹੈ ਸਾਰੇ ਦਾ ਸਾਰਾ ਤੇਲ ਦਾ ਪੈਸਾ ਧਰਤੀ 'ਚੋਂ ਤੇਲ ਨਿਕਲ ਰਿਆ ਤੇਲ ਨਿਕਲ ਰਿਆ ਤੇਲ ਨਿਕਲ ਰਿਆ ਔਰ ਇਹ ਅੱਜ ਤੋਂ 100 ਸਾਲ ਬਾਅਦ ਹੋਵੇ 50 ਸਾਲ ਬਾਅਦ ਹੋਵੇ ਹੋ ਜਾਣਾ ਉਹਦੀ ਕੀਮਤ ਪੈਣੀ ਹੈ ਜਿਨ੍ਹਾਂ ਕੋਲ ਪਾਣੀ ਹੋਇਆ ਆਉਣ ਵਾਲੇ ਸਮੇਂ 'ਚ ਉਹਦੀ ਵੈਲਿਊ ਹੋਣੀ ਵੀ ਪਾਣੀ ਕਿਤੇ ਕੋਲ ਹੈ ਤੇ ਜਦੋਂ ਉਹਦਾ ਉਹ ਟਾਈਮ ਆਉਣਾ ਉਦੋਂ ਤੱਕ ਆਪਾਂ ਵੀ ਬੋਤਲਾਂ ਤੇ ਆ ਜਾਣਾ ਪਾਣੀ ਸਾਡਾ ਵੀ ਥੱਲੇ ਤੁਰਿਆ ਹੀ ਜਾਂਦਾ ਹੈ ਆ ਸਾਡੇ ਵੇਖਣ ਦੀ ਗੱਲ ਹੈ ਜਦੋਂ ਮੈਂ ਨਿਕਿਆ ਜਾ ਸੀ ਤੇ ਸਾਡੇ ਪਿੰਡਾਂ ਦੇ ਵਿੱਚ ਕਦੇ ਖੂਹੀ ਅਸੀਂ ਵੇਖੀ ਨਹੀਂ ਸੀ ਮੈਂ ਇਧਰ ਮੇਰੇ ਨਾਨਕੇ ਪਿੰਡ ਵੱਲ ਆਉਣਾ ਅਤਾਲਾਂ ਇੱਥੇ ਕੱਗਾ ਸਮਾਨੇ ਦੇ ਨਾਲ ਇੱਥੇ ਵੇਖਿਆ ਕਰੀਏ ਇੱਥੇ 30 40 ਫੁੱਟ ਡੂੰਗੀ ਤੇ ਸਾਡੇ ਪਿੰਡਾਂ ਵੱਲ ਉੱਤੇ ਹੀ ਪੱਖਾ ਜਿਹਾ ਰੱਖਿਆ ਹੁੰਦਾ ਸੀ ਮੋਟਰ ਨਾਲ ਤੇ ਸਾਡੇ ਤੇ 20 ਫੁੱਟ ਤੇ ਪਾਣੀ ਆ ਜਾਂਦਾ ਸੀ 20 ਫੁੱਟ ਮੁੱਟਣਾ ਤੇ ਪਾਣੀ ਆ ਜਾਂਦਾ ਬੋਰ ਹੀ ਤੈਨ ਲੱਗ ਜਾਂਦਾ ਸੀ ਤੇ ਹੁਣ ਤੇ ਸਾਡੇ ਵਾਲੇ ਪਾਸੇ ਵੀ ਡੂੰਘੇ ਡੂੰਘੇ 200 ਫੁੱਟ 300 ਫੁੱਟ ਤੇ ਬੋਰ ਚਲੇਗਾ ਸਾਡੇ ਪਿੰਡਾਂ ਵਾਲੇ ਪਾਸੇ ਤੇ ਇੱਥੇ 500 ਫੁੱਟ ਡੂੰਘਾ ਬੋਰ ਹੋਇਆ 600 ਫੁੱਟ ਡੂੰਘੇ ਬੋਰ ਹੋਏ ਨੇ ਜਿਹੜਾ ਕਿ ਤੁਸੀਂ 7 8 10 ਫੁੱਟ ਤੇ ਵੀ ਪਾਣੀ ਨਿਕਲ ਆਉਂਦਾ ਸੀ ਸਾਡੇ ਤੇ ਡੂੰਗਾ ਟੋਆ ਪੱਟ ਕੇ ਤੁਸੀਂ ਰਾਤ ਨੂੰ ਛੱਡ ਦਿਓ ਸਵੇਰੇ ਪਾਣੀ ਦਾ ਭਰਿਆ ਹੁੰਦਾ ਸੀ ਐਦਾਂ ਨਾ ਟੋਆ ਡੂੰਗਾ 3 4 ਫੁੱਟ ਦਾ ਪਾਣੀ ਦਾ ਟੋਆ ਟੋਆ ਪੱਟ ਦੋ ਰਾਤ ਨੂੰ ਸਵੇਰ ਨੂੰ ਪਾਣੀ ਭਰ ਜਾਂਦਾ ਸੀ ਉਹਦੇ ਚ ਇੰਨਾ ਉੱਚਾ ਪਾਣੀ ਸੀ ਮਰ ਤੇ ਹੁਣ ਵੇਖੋ ਪਾਣੀ ਕਿੰਨਾ ਡੂੰਗਾ ਚਲਿਆ ਗਿਆ ਸੋ ਅਸਲ ਤੇ ਵਿੱਚ ਇਹ ਹੈ ਬੇਕਦਰੇ ਕਦਰ ਨਹੀਂ ਆਣਦੇ ਸਾਨੂੰ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਹੈ ਅਸੀਂ ਅਸਲ ਵਿੱਚ ਆਪਣੇ ਬਾਰੇ ਸੋਚਦੇ ਆਂ ਅਸੀਂ ਆਉਣ ਵਾਲੀਆਂ ਨਸਲਾਂ ਬਾਰੇ ਨਹੀਂ ਸੋਚਦੇ ਜਿਨ੍ਹਾਂ ਨੂੰ ਬੋਤਲਾਂ ਵਾਲਾ ਪੀਣਾ ਪਏਗਾ ਨਾ ਉਹ ਸਾਡੇ ਹੀ ਪੁੱਤ-ਪੜੋਤੇ ਹੋਣਗੇ ਸਾਡਾ ਅੰਸ ਹੋਣਾ ਸਾਡਾ ਹੀ ਖੂਨ ਹੋਣਾ ਤੰਗ ਤੇ ਅਸੀਂ ਸਾਰਿਆਂ ਨੇ ਹੋਣਾ ਹੀ ਹੈ ਪਰ ਇਹਦੇ ਤੇ ਵਿਚਾਰ ਨਹੀਂ ਕਰਦੇ ਤੇ ਸਰਕਾਰਾਂ ਕਿਤੇ ਰਾਹ ਬਣਾਉਣ ਆ ਜੀਰੀਆਂ ਵਾਲਾ ਕੰਮ ਨਿਭੜੇ ਕੋਈ ਚੰਗੀਆਂ ਫਸਲਾਂ ਹੋਰ ਆ ਜਾਣ ਐਮਐਸਪੀ ਮਿਲੇ ਰੇਟ ਪੂਰੇ ਮਿਲਣ ਚੰਗੇ ਬੀਜ ਮਿਲਣ ਸਾਰਾ ਪ੍ਰਬੰਧ ਹੋਵੇ ਧਰਤੀ ਤੋਂ ਪਾਣੀ ਕੱਢਣਾ ਹੀ ਨਾ ਪਵੇ ਥੋੜੇ ਪਾਣੀ ਨਾਲ ਜਿਹੜੀਆਂ ਫਸਲਾਂ ਹੋ ਸਕਣ ਉਹ ਥੋੜੇ ਪਾਣੀ ਨਾਲ ਫਸਲਾਂ ਬੀਜੀਏ ਸਰਕਾਰਾਂ ਸੈਟਅਪ ਕਰ ਦੇਣ ਵੀ ਐਸ ਏਰੀਏ ਵਾਲੇ ਸਿਰਫ ਖੀਰਾ ਹੀ ਬੀਜਣਗੇ ਐਸ ਏਰੀਏ ਵਾਲੇ ਮਟਰ ਬੀਜਣਗੇ ਆਹ ਏਰੀਆ ਗੰਨਾ ਹੀ ਬੀਜੂ ਆਹ ਏਰੀਆ ਮੱਕੀ ਬੀਜੂ ਆਹ ਏਰੀਆ ਮੂੰਗੀ ਬੀਜੂ ਆਹ ਏਰੀਆ ਛੋਲੇ ਬੀਜੂ ਹਰ ਏਰੀਏ ਨੂੰ ਇੱਕ ਇੱਕ ਇਲਾਕੇ ਦੇ ਵਿੱਚ ਵੀ ਆ ਇਲਾਕਾ ਆਹੀ ਬੀਜੋ ਪੂਰਾ ਰੇਟ ਦੇਾਂਗੇ ਇੱਕ ਉਹਦਾ ਸੈਟਅਪ ਹੋਵੇ ਤੇ ਕਿਤੇ ਸਾਡੇ ਹੀ ਵੀ ਆ ਪਾਣੀ ਜਿਹੜੇ ਹਸਾਬ ਨਾਲ ਅਸੀਂ ਪਹਿਲਾਂ ਅਸੀਂ ਛੱਪੜ ਬਣਾਉਨੇ ਆ ਜੀ ਜਦੋਂ ਜੀਰੀ ਲੱਗਦੀ ਹੈ ਨਾ ਤੇ ਪਹਿਲਾਂ ਉਹਨੂੰ ਵਾਹ ਕੇ ਚੰਗੀ ਤਰ੍ਹਾਂ ਫੇਰ ਉਹਦੇ ਉੱਤੇ ਸੁਹਾਗਾ ਮਾਰਿਆ ਜਾਂਦਾ ਫਿਰ ਪਾਣੀ ਛੱਡਿਆ ਜਾਂਦਾ ਜਿਵੇਂ ਨਾ ਮੱਛੀਆਂ ਰੱਖਣ ਲਈ ਲੋਕ ਛੱਪੜ ਬਣਾਉਂਦੇ ਆ ਪਾਣੀ ਭਰਦੇ ਆ ਤੇ ਜੀਰੀ ਵੀ ਐਂ ਲੱਗਦੀ ਆ ਪਹਿਲਾਂ ਧਰਤੀ ਤੇ ਪਲਸਤਰ ਹੁੰਦਾ ਫਿਰ ਪਾਣੀ ਕੱਢ ਕੇ ਉਹਦੇ ਚ ਭਰਿਆ ਜਾਂਦਾ ਫਿਰ ਉਹਦੇ ਵਿੱਚ ਆਪਾਂ ਜੀਰੀ ਲਾਉਂਦੇ ਆ ਉਹ ਪਾਣੀ ਜਿਹੜਾ ਉਹ ਧਰਤੀ ਦੇ ਵਿੱਚ ਨਹੀਂ ਜਾ ਰਿਹਾ ਤੇ ਬੜੀ ਵੱਡੀ ਜਿਹੜੀਆਂ ਦਵਾਈਆਂ ਪਾ ਪਾ ਕੇ ਜਿਹੜਾ ਪਾਣੀ ਵੀ ਧਰਤੀ ਦੇ ਵਿੱਚ ਭੇਜ ਰਹੇ ਹਾਂ ਹੋਰ ਨੁਕਸਾਨ ਹੋ ਰਿਹਾ। ਜਿਹੜੀਆਂ ਦਵਾਈਆਂ ਪਾ ਪਾ ਕੇ ਅਸੀਂ ਹੋਰ ਥੱਲੇ ਭੇਜ ਰਹੇ ਹਾਂ। ਸੋ ਕਿੰਨਾ ਸੋਹਣਾ ਆ ਜਿਹੜਾ ਦੇਸ਼ ਪੰਜਾਬ ਸੀ ਨਾ ਸਾਡਾ। ਇਹ ਜਿਹੜੀ ਧਰਤੀ ਸੀ ਇਹ ਤੇ ਬੜੀ ਕਰਮਾਂ ਵਾਲੀ ਸੀ। ਆਹ ਜਗਾ ਜਿਹੜੀ ਸੀ ਨਾ ਇੱਥੇ ਤੇ ਜਿੰਨੇ ਤਰ੍ਹਾਂ ਦੇ ਫਲ ਜਿੰਨੇ ਤਰ੍ਹਾਂ ਦੇ ਫਰੂਟ ਜਿੰਨੇ ਤਰ੍ਹਾਂ ਦੀਆਂ ਫਸਲਾਂ ਜਿੰਨੇ ਤਰ੍ਹਾਂ ਦਾ ਪਾਣੀ ਜਿੰਨੇ ਤਰ੍ਹਾਂ ਦਾ ਇੱਥੇ ਵੈਦਰ ਸੀ ਕੈਨੇਡਾ ਵਾਲਿਆਂ ਨੂੰ ਪੁੱਛ ਲਓ ਹੁਣ ਠੰਡ ਸਟਾਰਟ ਹੋ ਜਾਣੀ ਉੱਥੇ ਆ ਰਹਿ ਗਿਆ ਮਹੀਨਾ ਹੀ ਰਹਿ ਗਿਆ ਅਗਸਤ ਲੰਘ ਜਾਂਦੇ ਹੋ ਸਤੰਬਰ ਤੋਂ ਠੰਡ ਚੱਲ ਪੈਂਦੀ ਹੈ ਸਤੰਬਰ ਅਕਤੂਬਰ ਨਵੰਬਰ ਦਸੰਬਰ ਜਨਵਰੀ ਫਰਵਰੀ ਮਾਰਚ ਅਪ੍ਰੈਲ ਤੱਕ ਤੁਸੀਂ ਹਿਸਾਬ ਲਾ ਲਓ ਵੀ 8 ਮਹੀਨੇ ਬਰਫੀ ਬਰਫ ਬਰਫੀ ਬਰਫ ਸਾਰੇ ਕੈਨੇਡਾ ਚ ਬਰਫੀ ਬਰਫ ਬਰਫ ਬੰਦੇ ਨੂੰ ਇੱਕ ਦਿਨ ਸੋਹਣੀ ਲੱਗਦੀ ਦੋ ਦਿਨ ਸੋਹਣੀ ਲੱਗਦੀ ਆਪਾਂ ਨੂੰ ਤੇ ਵਧੀਆ ਲੱਗਦੀ ਵੀ ਰੂਜ ਆ ਡਿੱਗ ਰਿਹਾ ਪਰ ਚਾਰਕ ਦਿਨਾਂ ਜਮਾਨਾ ਅੱਕ ਜਾਂਦਾ ਪੰਜ ਸੱਤ ਦਿਨਾਂ ਚ ਅਗਲਾ ਕਹਿੰਦਾ ਇਹ ਪਾਣੀ ਪਾਣੀ ਜਿਆ ਹਰ ਪਾਸੇ ਹੋਈ ਜਾਂਦਾ ਕਲਾਉਡੀ ਵੈਦਰ ਰਹਿੰਦਾ ਹੁਣ ਮੈਂ ਉਧਰ ਰਿਹਾ ਅਮਰੀਕਾ ਚ ਪਿੱਛੇ 2 ਮਹੀਨੇ ਜਦੋਂ ਇਲਾਜ ਲਈ ਗਿਆ ਸੀ ਤੇ ਉਥੇ ਮੈਂ ਵੇਖਿਆ 2 ਮਹੀਨੇ 2 ਮਹੀਨੇ ਉਥੇ ਮੀਂਹ ਪੈਂਦਾ ਰਿਹਾ ਮੈਂ 2 ਮਹੀਨੇ ਰਿਹਾ 60 ਦਿਨ ਤੇ 60 ਦਿਨਾਂ ਦੇ ਵਿੱਚ 3-4 ਦਿਨ ਇਦਾਂ ਦੇ ਹੋਣਗੇ ਜਦੋਂ ਦੁਪਹਿਰੇ ਧੁੱਪ ਲੱਗੀ ਵੇਖੀ ਨਹੀਂ ਤੇ ਮੀਂਹ ਮੀਂਹ ਸੈਟਲਦਾ ਹੀ ਨਹੀਂ ਬਰਸਾਤ ਹੀ ਨਹੀਂ ਹਟਦੀ ਤੇ ਹਰ ਵੇਲੇ ਬੱਦਲ ਜਿਹਾ ਅੰਦਰ ਵੜੇ ਰੋ ਵੜੇ ਰੋ ਹੀਟਰ ਚੱਲੀ ਜਾਂਦੇ ਨੇ ਹੀਟ ਉਹ ਹੀਟ ਤੁਹਾਡਾ ਦਿਮਾਗ ਵੈਸੇ ਖਰਾਬ ਕਰ ਦਿੰਦਾ ਹੈ ਤੇ ਡਿਪਰੈਸ਼ਨ ਨਹੀਂ ਹੋਣਾ ਫਿਰ ਅੰਦਰ ਵੜ ਵੜ ਕੇ ਵੜ ਵੜ ਕੇ ਅੰਦਰ ਹੀ ਬਿਠੇ ਰੋ ਬੜੇ ਨੂੰ ਗਰਮੀ ਜੀ ਉਹ ਹੀਟਰ ਜਾਂ ਚੱਲੀ ਜਾਂਦਾ ਨਕਲੀ ਹਵਾ ਸਾਰਾ ਕੁਝ ਤੇ ਡਿਪਰੈਸ ਹੋ ਹੀ ਜਾਂਦਾ ਬ੍ਰੇਨ ਫਿਰ ਸਾਡਾ ਅੰਦਰ ਬਹਿ ਬਹਿ ਕੇ ਬਹਿ ਬਹਿ ਕੇ ਤੇ ਸਾਡੀ ਤੇ ਤਰਤੀ ਇਦਾਂ ਦੀ ਸੀ ਕਿਤੇ ਬੋੜਾਂ ਦੇ ਥੱਲੇ ਬਹਿਣਾ ਦਰਖਤਾਂ ਦੇ ਥੱਲੇ ਅੱਜ ਕੱਲ ਵੀ ਤੁਸੀਂ ਵੇਖੋ ਕਦੇ ਸ਼ਾਮ ਨੂੰ ਕਿਤੇ ਅੱਧਾ ਘੰਟਾ ਬਹਿ ਜਾਓ ਨਜ਼ਾਰਾ ਆਉਂਦਾ ਅਜੇ ਵੀ ਇੰਨੀ ਗਰਮੀ ਚ ਤੇ ਇਥੇ ਠੰਡ ਇੰਨੀ ਨਹੀਂ ਪੈਂਦੀ ਵੀ ਅਸੀਂ ਬਾਹਰ ਨਾ ਨਿਕਲ ਸਕੀਏ ਦਸੰਬਰ ਦੀ ਠੰਡ ਵੀ ਹੁੰਦੀ ਹੈ ਤਾਂ ਵੀ ਕੱਪੜਾ ਲੈ ਕੇ ਮੋਟਾ ਜਿੰਨੀ ਮਰਜ਼ੀ ਸੈਰ ਕਰ ਲੋ ਤੁਸੀਂ ਲੋਕ ਸਾਰਾ ਸਾਰਾ ਕੰਮ ਬਾਹਰ ਕਰਦੇ ਆ ਇੱਥੇ ਠੰਡ ਵੀ ਹਸਾਬ ਦੀ ਪੈਂਦੀ ਹੈ ਗਰਮੀ ਪੈਂਦੀ ਹੈ 2 ਮਹੀਨੇ ਗਰਮੀ ਹੈ ਇਹ ਪਵੀ ਪੈ ਰਹੀ ਹੈ ਖਰੇ ਕਿੰਨੀਆਂ ਬਿਮਾਰੀਆਂ ਸਾਡੀਆਂ ਨਿਕਲ ਜਾਂਦੀਆਂ ਅੱਜ ਕੱਲ ਟੈਸਟ ਕਰਾ ਲਓ ਬੀਬੀਓ ਕੋਲੇਸਟੇਰੋਲ ਵੀ ਥੋੜਾ ਜਿਹਾ ਠੀਕ ਹੋ ਗਿਆ ਹੋਣਾ ਯੂਰਿਕ ਐਸਿਡ ਵੀ ਠੀਕ ਸ਼ੂਗਰ ਵੀ ਠੀਕ ਦਸੰਬਰ ਚ ਪਿੰਨੀਆਂ ਨੇ ਫੇਰ ਤਾਂ ਕਰ ਦੇਣਾ ਸਾਰਾ ਹੋਵਾ ਮਾਰ ਲੈਣਾ ਉਹ ਸਾਰਾ ਕੁਝ ਅੱਪ ਚਲੇ ਜਾਂਦਾ ਪਸੀਨਾ ਸਾਡਾ ਨਿਕਲਦਾਂਗਾ ਇੱਥੇ ਵਾਲਾ ਵੈਦਰ ਕਿਤੇ ਧਰਿਆ ਪਿਆ ਸੀ ਗੁਰੂਆਂ ਪੀਰਾਂ ਦੀ ਧਰਤੀ ਸੀ ਇਧਰ ਨੂੰ ਜਾਣਿਆ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਆਏ ਆ ਇਧਰ ਨੂੰ ਜਾਣਿਆ ਇੱਥੇ ਸਾਬ ਜਦਿਆਂ ਦਾ ਸ਼ੀਦੀ ਦਿਹਾੜਾ ਆ ਆ ਸ਼ੀਦੀ ਧਰਤੀ ਹੈ ਜਿਹੜੀ ਇੱਥੇ ਆ ਗਾਂ ਨੂੰ ਲੰਘ ਜਾਂਦੇ ਆ ਇੱਥੇ ਦਸਵੇਂ ਪਾਸ਼ਾ ਹੈ ਆ ਥਾਂ ਤੇ ਆਜੋ ਗੁਰੂ ਨਾਨਕ ਦੇ ਚਰਨ ਪਏ ਜਿੱਧਰ ਨੂੰ ਜਾਣਿਆ ਵੇਖੋ ਕੀ ਮਾਹੌਲ ਸੀ ਤੇ ਨਜ਼ਰਾਂ ਇਸ ਧਰਤੀ ਤੇ ਸਭ ਦੀ ਹੀ ਰਹੀਆਂ ਪਹਿਲੇ ਦਿਨ ਤੋਂ ਲੈ ਕੇ ਪੰਜਾਬ ਸਭ ਦੀ ਅੱਖ ਚ ਰੜਕਦਾ ਰਿਹਾ ਤੇ ਪੰਜਾਬ ਪੰਜਾਬ ਵਿੱਚ ਪੈਦਾ ਹੋਣਾ ਸਾਨੂੰ ਮਾਣ ਹੋਣਾ ਚਾਹੀਦਾ ਸੀ ਅਸੀਂ ਇਸ ਧਰਤੀ ਨੂੰ ਸਾਹਮਣੇ ਇੱਥੋਂ ਦੇ ਵਾਯੂ ਮੰਡਲ ਨੂੰ ਸਾਹਮਣੇ ਰੱਖਦੇ ਇੱਥੋਂ ਦੇ ਦਰਖਤ ਸਾਹਮਣੇ ਇੱਥੋਂ ਦੀ ਹਰ ਚੀਜ਼ ਸਾਹਮਣੇ ਵਾਲੀ ਸੀ ਵੱਡੇ ਵੱਡੇ ਬਰੋਟੇ ਅੱਜ ਕੱਲ ਪਿੱਪਲ ਉਹ ਤੇ ਦਿਸਦੇ ਹੀ ਨਹੀਂ ਕਿਤੇ ਜਿੱਥੇ ਪਿੰਗਾ ਪੈਂਦੀਆਂ ਹੁੰਦੀਆਂ ਸੀ ਅਜਤੇ ਕਰਮਾ ਵਾਲੇ ਸਮਝਦੇ ਆ ਕਿ 10 ਸਾਲ ਪਹਿਲਾਂ ਪੈਦਾ ਹੋ ਗਏ ਮੈਂ 83 ਚ ਜੰਮਿਆ ਜੇ 93 ਚ ਜੰਮਦਾ ਤੇ ਮੈਂ ਬੋਰਡ ਵੇਖਣਾ ਹੀ ਨਹੀਂ ਸੀ ਮੈਂ ਖੇਤ ਰੋਟੀ ਕਿਵੇਂ ਲੈ ਕੇ ਜਾਂਦੇ ਆ ਮੈਂ ਤੇ ਵੇਖਣਾ ਹੀ ਨਹੀਂ ਸੀ ਫੋਨਾਂ ਤੋਂ ਬਿਨਾ ਜ਼ਿੰਦਗੀ ਕਿਵੇਂ ਹੁੰਦੀ ਸੀ ਅਸੀਂ ਤੇ ਵੇਖਣੀ ਹੀ ਨਹੀਂ ਸੀ ਟੀਵੀ ਨਹੀਂ ਸੀ ਹੁੰਦਾ ਲਾਈਟ ਬਹੁਤ ਘੱਟ ਆਉਂਦੀ ਹੁੰਦੀ ਸੀ ਬਾਹਰ ਇਕੱਠੇ ਕਿੱਦਾਂ ਬੈਈਦਾ ਹੁੰਦਾ ਸੀ ਦਰਖਤਾਂ ਥੱਲੇ ਬੈਠਣ ਦਾ ਮਾਹੌਲ ਕੀ ਹੁੰਦਾ ਸੀ ਅਸੀਂ ਤੇ ਵੇਖਣਾ ਹੀ ਨਹੀਂ ਸੀ ਜੇ ਕਿਤੇ 10 ਸਾਲ ਬਾਅਦ ਜੰਮਦੇ ਅਸੀਂ ਤੇ ਸ਼ੁਕਰ ਕਰਦੇ ਆਂ ਵੀ ਮੈਂ 83 'ਚ ਜੰਮਿਆ ਮੈਂ ਪੁਰਾਣਾ ਕਲਚਰ ਸਾਰਾ ਵੇਖਿਆ ਤੀਆਂ ਲੱਗਦੀਆਂ ਵੇਖੀਆਂ ਜਦੋਂ ਛੋਟਾ ਜਿਹਾ ਸੀ ਤੇ ਵੇਖਦੇ ਆਂ ਵੇਖਦੇ ਆਂ ਤੀਆਂ ਹਟ ਗਈਆਂ ਵੇਖਦੇ ਆਂ ਵੇਖਦੀਆਂ ਉਹ ਰੌਣਕਾਂ ਹਟ ਗਈਆਂ ਵੇਖਦੇ ਆਂ ਵੇਖਦੀ ਪੱਖੇ ਲਾ ਕੇ ਉਹ ਜਿਹੜਾ 10-10 ਮੰਜੇ ਡਾਹ ਕੇ ਪੈਂਦੇ ਸੀ ਉਹ ਹਟ ਗਿਆ